ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਬਾਈ ਗੋਰੇ ਦੇ ਫਾਰਮ 'ਚ, ਠੀਕ ਹੈ ਜੀ। ਬਾਈ ਕੋਲ ਗਾਂ ਜੀ ਬਹੁਤ ਵੱਡੀ ਅਮਰੀਕਨ, ਕੱਦ ਕੁੱਦ ਸੁੱਖ ਨਾਲ ਵਧੀਆ ਸੂਪ ਹੀ ਇਹ ਜੇ ਤੁਹਾਡੇ ਸਾਹਮਣੇ ਹੈ ਜੀ। ਬਾਕੀ ਕਰਦੇ ਆਪਾਂ ਬਾਈ ਨਾਲ ਗੱਲਬਾਤ ਗੋਰੇ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਵੀਰੇ?
ਨਾਮ ਗੋਰਾ ਵੀਰੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ, ਨੰਬਰ ਦੱਸੋ ਜੀ।
ਨੰਬਰ ਸਤਾਸੀ ਦੋ ਅਠਾਸੀ ਵੀਰੇ, ਜ਼ੀਰੋ ਤਰਤਾਲੀ ਦੀ।
ਠੀਕ ਹੈ ਜੀ। ਬਾਈ ਦੱਸੋ ਜੀ ਗਾਂ ਦੀ ਡਿਟੇਲ।
ਇਹ ਬਾਰਾਂ ਕੁ ਵਜੇ ਸੂਈ ਹੈ ਵੀਰੇ, ਬੱਚੇ ਨੂੰ ਜਨਮ ਦਿੱਤਾ ਇਹਨੇ, ਤੀਜੇ ਸੂਏ ਸੂਈ ਹੈ, ਛੱਬੀ ਸਤਾਈ ਨਹੀਂ ਲੈਤਾ।
ਠੀਕ ਹੈ ਜੀ।
ਦੂਜੇ ਸੂਏ ਕੱਢਿਆ ਵੀ ਦਸ ਦੇ ਥੱਲੇ ਹੀ ਆ।
ਠੀਕ ਹੈ ਜੀ।
ਪਰ ਆਪਣੇ ਕੋਲ ਥੋੜੀ ਜਿਹੀ ਕੱਚੀ ਸੂਈ ਦੀ ਹੈ, ਲੇਬਰ ਦੇ ਥੱਲੇ ਦੁੱਗ ਦੁੱਗਣਾ ਹੋਣਾ ਸੀ।
ਠੀਕ ਹੈ ਜੀ।
ਚਲੋ ਉਹ ਵੀ ਵਧੀਆ ਬਣਾ ਗਈ ਲੇਬਰ ਹੁਣ ਵੀ।
ਹਾਂਜੀ ਹਾਂਜੀ।
ਹਜੇ ਗਲੀਜ ਜਿਹੀ ਮਾਰਦੇ ਬੋਲੀ ਜੀ।
ਠੀਕ ਹੈ ਜੀ।
ਹਾਂ, ਸੀਲ ਸੂਲ ਬਹੁਤ ਆ, ਜਿਵੇਂ ਮਾਰ ਥੱਲੇ ਬੈਠਾ ਰਹੋ ਕੋਈ ਕਹਿੰਦੀ।
ਠੀਕ ਹੈ ਜੀ।
ਮੈਂ ਵੀ ਥੱਲੇ ਬਹਿ ਜਾ ਚਾਹੇ।
ਠੀਕ ਹੈ ਜੀ, ਠੀਕ ਹੈ।
ਮੈਂ ਲੱਤਾਂ ਵਾਲੀ ਨਹੀਂ ਹੈਗੀ।
ਮਾੜਾ ਕੱਢ ਕੇ ਦਿਖਾਓ ਧਾਰ ਵੀ। ਦੇਖੋ ਜੀ ਧਾਰ ਬਾਈ ਨੇ ਮਾਰਤੇ, ਠੀਕ ਹੈ ਜੀ। ਚੈੱਕ ਕਰ ਸਕਦੇ ਕੱਲੇ ਕੱਲੇ ਥਾਂ ਦੀ। ਠੀਕ ਹੈ ਜੀ, ਠੀਕ ਹੈ ਜੀ।
ਤਾਰ ਤੋਂ ਤਾਂ ਪੂਰੀ ਮਰੀ ਹੋਈ।
ਠੀਕ ਹੈ ਜੀ, ਓਕੇ। ਆਹ ਬੱਸਾ ਜੀ ਮਗਰ ਇਹਦੇ। ਹਾਂਜੀ ਭਰਾ ਗੋਰੇ, ਕੀ ਰੇਟ ਹੈ ਇਹਦਾ?
ਰੇਟ ਦਾ ਬਹੱਤਰ ਹਜ਼ਾਰ ਰੁਪਏ ਬਾਈ।
ਬਹੱਤਰ ਹਜ਼ਾਰ ਜੀ।
ਹਾਂਜੀ।
ਮਾੜਾ ਤੋਰ ਕੇ ਦਿਖਾਓਗੇ?
ਦਿਖਾ ਦਿੰਦੇ। ਇਹ ਜਰਸੀਆਂ 'ਚ ਵੀ ਆ ਜਾਂਦੀ ਹੈ, ਐਸ ਆਰ 'ਚ ਵੀ ਆ ਜਾਂਦੀ ਹੈ ਜੀ।
ਠੀਕ ਹੈ ਜੀ।
ਹਮ, ਜਿਵੇਂ ਮਰਜ਼ੀ ਮੰਨ ਕੇ ਜਾਓ।
ਠੀਕ ਹੈ ਜੀ, ਠੀਕ ਹੈ। ਰੇਟ ਬਾਈ
ਦੁੱਧ ਵਾਲੀ ਬਸ ਐ ਮੰਨ ਕੇ ਦੁੱਧ ਵਾਲੀ ਬਰੀਡ ਆ।
ਠੀਕ ਹੈ ਜੀ। ਕੱਦ ਕੁੱਦ ਵੀ ਬਾਈ ਗੋਰੇ ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ ਵੀਰੇ।
ਬਾਕੀ ਦੇਖ ਸਕਦੇ ਹੋ ਲੇਵਾ ਲੂਵਾ, ਤੋਰਾ ਤੂਰਾ ਬਾਈ ਫੇਸ ਕੁਆਲਿਟੀ ਦੇਖ ਸਕਦੇ ਹੋ, ਠੀਕ ਹੈ ਜੀ।
ਖਾਣ ਪੀਣ ਨੂੰ ਬਹੁਤ ਖੁੱਲੀ ਹੈ ਵਿਚਾਰੀ।
ਠੀਕ ਹੈ ਜੀ, ਠੀਕ ਹੈ।
ਜੇਰ ਪੈ ਜਾਣੀ ਹੈ ਬਸ, ਕੋਈ ਨਹੀਂ, ਜੇਰ ਪਈ ਤੇ ਆਪਾਂ ਲੇਕਿਨ ਮੈਂ ਦੂਰੋਂ ਵੀ ਬਣਾ ਕੇ ਰੱਖ ਲਾਂਗੇ ਆਪਾਂ ਮੋਬਾਈਲ 'ਚ।
ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ।
ਇਹ ਅਗਲਾ ਕਹਿੰਦਾ ਪਤਾ ਨਹੀਂ ਪਈ ਨਹੀਂ ਹੋਣੀ।
ਠੀਕ ਹੈ ਜੀ, ਠੀਕ ਹੈ ਬਾਈ। ਜੇਰ ਵਾਲੇ ਪਾਈ ਜਾ ਰਹੀ ਆ ਤੇ ਬਾਕੀ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ ਜੀ। ਬਾਕੀ ਬਾਈ ਜੀ ਨੇ ਨੰਬਰ ਆਪਣਾ ਬੋਲਤਾ ਜੀ, ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.